ਅੱਜ ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਮਰਹੂਮ ਸਰਦਾਰ ਸੁਖਪਾਲ ਸਿੰਘ ਜੀ ਪਿੰਕੀ, ਜਿਹੜੇ ਕਿ ਸਾਡੇ ਵਿੱਚ ਨਹੀਂ ਰਹੇ, ਮੈਨੂੰ ਬਹੁਤ ਉਹਨਾਂ ਦਾ ਦੁੱਖ ਹੈ, ਸਾਡੇ ਨਗਰ ਨੂੰ ਬਹੁਤ ਵੱਡਾ ਦੁੱਖ ਹੈ। ਤਾਂ ਮੈਨੂੰ ਬੋਲਣ ਦਾ ਸਮਾਂ ਦਿੱਤਾ ਗਿਆ ਸੀ, ਮੈਂ ਤਾਂ ਇਹੀ ਕਿਹਾ ਕਿ ਮੈਂ ਆਪਣੇ ਆਖਰੀ ਸਾਹ ਤੱਕ ਨਗਰ ਚਨਾਲੋਂ ਦਾ ਕਰਜ਼ਦਾਰ ਰਹੂੰਗਾ। ਮੇਰੇ ਤੋਂ ਜਿੰਨਾ ਵੀ ਹੋ ਸਕੇ ਮੈਂ ਆਪਣੇ ਨਗਰ ਲਈ, ਆਪਣੇ ਵਾਰਡ ਲਈ ਬਿਹਤਰ ਕਰੂੰਗਾ ਜੀ।
ਕਹਿਣਾ ਚਾਹੁੰਦੇ ਹੋ ਤੇ ਵੱਡਾ ਇਕੱਠ ਹੋਇਆ ਹੈ ਤੁਹਾਡੇ ਵਾਰਡ ਦੇ ਵਿੱਚ?
ਦੇਖੋ ਜੀ, ਮੈਂਬਰ ਪਾਰਲੀਮੈਂਟਾਂ ਦੀਆਂ ਚੋਣਾਂ ਜਿਹੜੀਆਂ ਕਿ 1 ਜੂਨ ਨੂੰ ਹੋਣ ਜਾ ਰਹੀਆਂ, ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਜੀ ਕੰਗ ਸਾਹਿਬ, ਜਿਹੜੇ ਕਿ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਮੈਂਬਰ ਪਾਰਲੀਮੈਂਟ ਲਈ ਉਮੀਦਵਾਰ ਬਣ ਕੇ ਸਾਡੇ ਲਈ ਭੇਜੇ ਗਏ ਨੇ, ਔਰ ਸਾਡੀ ਡਿਊਟੀ ਬਣਦੀ ਹੈ ਪਾਰਟੀ ਵਰਕਰਾਂ ਦੀ, ਔਰ ਸਾਡੀ ਡਿਊਟੀ ਸਾਡੇ ਮੈਡਮ ਜੀ, ਸਾਡੇ ਅਨਮੋਲ ਗਗਨ ਮਾਨ ਜੀ, ਜਿਨ੍ਹਾਂ ਦੇ ਸਿਰ 'ਤੇ ਬਹੁਤ ਵੱਡਾ ਇੱਕ ਜ਼ਿੰਮੇਵਾਰੀ ਹੈ ਖਰੜ ਹਲਕੇ ਦੀ, ਔਰ ਉਹਨਾਂ ਦੀ ਅਸੀਂ ਜ਼ਿੰਮੇਵਾਰੀ ਨੂੰ ਵੰਡਦੇ ਹੋਏ ਸਾਡੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਆਪਣੇ ਵਾਰਡ ਵਾਈਜ਼, ਉਹਨਾਂ ਦੀ ਪਿੰਡ ਵਾਈਜ਼ ਉਹਨਾਂ ਦੀਆਂ ਜ਼ਿੰਮੇਵਾਰੀਆਂ ਦੀ ਜੋ ਅਸੀਂ ਜਿਹੜੀ ਕਿ ਡਿਊਟੀ ਹੈ ਉਹ ਅਸੀਂ ਨਿਭਾਈਏ। ਔਰ ਸਾਨੂੰ ਉਮੀਦ ਹੈ ਕਿ ਜਿਵੇਂ ਕਿ ਸੰਗਤ ਦਾ ਰਿਸਪੌਂਸ ਮਿਲ ਰਿਹਾ ਔਰ ਸੰਗਤ ਦਾ ਹੁਲਾਰਾ ਹੈ ਸਰਕਾਰ ਦੇ ਪ੍ਰਤੀ, ਸਰਕਾਰ ਦੇ ਕੀਤੇ ਕੰਮਾਂ ਦਾ, ਜਿਹੜਾ ਕਿ 2 ਸਾਲ 'ਚ ਕੰਮ ਕੀਤੇ ਆ, ਜਿਵੇਂ ਕਿ ਬਿਜਲੀ ਦੇ ਬਿੱਲ ਜ਼ੀਰੋ ਆਉਣ ਲੱਗ ਪਏ ਨੇ ਔਰ ਹਸਪੀਟਲ ਦੇ ਵਿੱਚ ਦਵਾਈਆਂ ਫ੍ਰੀ ਆਉਣ ਲੱਗ ਗਈਆਂ ਜੀ। ਔਰ ਇਹਦਾ ਜਿਹੜਾ ਸੰਗਤ ਵੱਲੋਂ ਜਿਹੜਾ ਕਿ ਕ੍ਰੈਡਿਟ ਹੈ ਸਾਡੀ ਪੰਜਾਬ ਸਰਕਾਰ ਨੂੰ ਜ਼ਰੂਰ ਦਿੱਤਾ ਜਾਊਗਾ। ਔਰ ਸਾਨੂੰ ਉਮੀਦ ਹੈ ਕਿ ਸਰਦਾਰ ਮਲਵਿੰਦਰ ਸਿੰਘ ਜੀ ਕੰਗ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤ ਕੇ ਇੰਡੀਆ ਅਲਾਇੰਸ ਦੇ ਹਿੱਸਾ ਬਣਨਗੇ ਔਰ ਸਾਡੇ ਦਿੱਲੀ ਦੇ ਵਿੱਚ ਜਿਹੜੀ ਵੱਡੀ ਮਹਾਂ ਪੰਚਾਇਤ ਬਣਨ ਜਾ ਰਹੀ ਹੈ, ਉਸ ਦਾ ਹਿੱਸਾ ਬਣ ਕੇ ਸਾਡੇ ਅਨੰਦਪੁਰ ਸਾਹਿਬ ਦਾ ਹਲਕੇ ਦਾ, ਪਾਰਲੀਮੈਂਟ ਹਲਕੇ ਦਾ ਸੁਧਾਰ ਕਰਨਗੇ ਜੀ।
ਵੀਰ ਜੀ, ਅੱਜ ਇਹ ਵੀ ਦੇਖਣ ਨੂੰ ਸਾਹਮਣੇ ਆਇਆ ਕਿ ਲੋਕਾਂ ਨੂੰ ਬੈਠਣ ਦੇ ਲਈ ਕੁਰਸੀਆਂ ਤੱਕ ਘਟ ਗਈਆਂ ਸੀਗੀਆਂ ਤੇ ਕੁਰਸੀਆਂ ਵੀ ਦੁਬਾਰਾ ਮੰਗਾਉਣੀਆਂ ਪਿਆ। ਕੀ ਲੱਗਦਾ, ਕਾਰਨ ਕੀ ਹੈ?
ਦੇਖੋ ਜੀ, ਇਹ ਸਾਰਾ ਸਾਡੇ ਰੂੜਾ ਵੀਰ ਜੀ ਉਹਨਾਂ ਦੀ ਕਿਰਪਾ ਹੈ, ਇਹਨਾਂ ਦੇ ਕੀਤੇ ਹੋਏ ਕੰਮ ਔਰ ਇਹਨਾਂ ਦਾ ਨਗਰ ਦੇ ਵਿੱਚ ਜੋ ਹਰ ਇੱਕ ਦੇ ਕੰਮ ਆਉਣਾ, ਔਰ ਮੈਂ ਤਾਂ ਇਹਨਾਂ ਦੀ ਉਂਗਲੀ ਫੜ ਕੇ ਚੱਲ ਰਿਹਾ ਔਰ ਮੈਂ ਤਾਂ ਕਰਜ਼ਦਾਰ ਹਾਂ ਜੀ ਨਗਰ ਚਨਾਲੋਂ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਵੱਡੀ ਹੌਸਲਾ ਅਫਜ਼ਾਈ ਕੀਤੀ ਮੇਰੀ, ਕਿਉਂਕਿ ਤੁਹਾਨੂੰ ਪਤਾ ਕਿ ਪਿਛਲੀ ਜਿਹੜੀ ਇਲੈਕਸ਼ਨ ਹੋਈ ਹੈ ਮਿਊਨਿਸਪਲ ਕਮੇਟੀ ਦੀ, ਮੈਨੂੰ ਤਾਂ ਬਹੁਤ ਵੱਡੇ ਜਿਹੜੇ ਵੱਡੇ ਵੱਡੇ ਲੀਡਰ ਹੈ, ਸਿਆਸੀ ਲੀਡਰ ਹੈ, ਉੱਚੇ ਕੱਦ ਦੇ ਲੀਡਰ ਹੈ, ਉਹਨਾਂ ਨੇ ਮੈਨੂੰ ਵੱਢ ਟੁੱਕ ਕੇ ਆਪਣੀ ਜਾਨ 'ਚ ਸੁੱਟ ਦਿੱਤਾ ਸੀ ਕਿ ਬਹਾਦਰ ਸਿੰਘ ਨੂੰ ਪਿੰਡ ਚਨਾਲੋਂ ਦੇ ਵਿੱਚ ਉਮੀਦਵਾਰ ਬਣਾਇਆ ਜਾਵੇ। ਔਰ ਮੈਂ ਯਕੀਨ ਕਰਿਓ ਜੀ, ਬਾਬਾ ਜੀ ਝਿੜੀ ਵਾਲਿਆਂ ਦੀ ਕਿਰਪਾ ਦੇ ਨਾਲ ਔਰ ਵਾਹਿਗੁਰੂ ਦੇ ਓਟ ਆਸਰੇ ਦੇ ਨਾਲ ਮੈਨੂੰ ਸੰਗਤ ਦਾ, ਸਾਡੇ ਪਹਿਲਾਂ ਤਾਂ ਪ੍ਰਦੀਪ ਰੂੜਾ ਵੀਰ ਜੀ ਨੇ ਮੇਰੀ ਉਂਗਲੀ ਫੜੀ, ਅੱਜ ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਮਰਹੂਮ ਸਰਦਾਰ ਸੁਖਪਾਲ ਸਿੰਘ ਜੀ ਪਿੰਕੀ, ਜਿਹੜੇ ਕਿ ਸਾਡੇ ਵਿੱਚ ਨਹੀਂ ਰਹੇ, ਮੈਨੂੰ ਬਹੁਤ ਉਹਨਾਂ ਦਾ ਦੁੱਖ ਹੈ, ਸਾਡੇ ਨਗਰ ਨੂੰ ਬਹੁਤ ਵੱਡਾ ਦੁੱਖ ਹੈ, ਕਿਉਂਕਿ ਉਹ ਬਹੁਤ ਧਾਰਮਿਕ ਵਿਅਕਤੀ ਸਨ ਔਰ ਉਹਨਾਂ ਨੇ ਗੁਰੂ ਘਰ ਦੀ ਸੇਵਾ ਇੱਕ ਪ੍ਰਧਾਨਗੀ ਦੇ ਵਜੋਂ ਕੀਤੀ ਔਰ ਮੈਨੂੰ ਉਹਨਾਂ ਦਾ ਵੀ ਬਹੁਤ ਓਟ ਆਸਰਾ ਰਿਹਾ।
ਔਰ ਮੈਂ ਸਾਰੇ ਨਗਰ ਦਾ ਰਿਣੀ ਹੈ ਔਰ ਮੈਂ ਇੱਕ ਇੱਕ ਬੱਚੇ ਦਾ ਰਿਣੀ ਹੈ। ਮੈਂ ਤਾਂ ਆਪਣੇ ਮੈਨੂੰ ਬੋਲਣ ਦਾ ਸਮਾਂ ਦਿੱਤਾ ਗਿਆ ਸੀ, ਮੈਂ ਤਾਂ ਇਹੀ ਕਿਹਾ ਕਿ ਮੈਂ ਆਪਣੇ ਆਖਰੀ ਸਾਹ ਤੱਕ ਨਗਰ ਚਨਾਲੋਂ ਦਾ ਕਰਜ਼ਦਾਰ ਰਹੂੰਗਾ। ਮੇਰੇ ਤੋਂ ਜਿੰਨਾ ਵੀ ਹੋ ਸਕੇ ਮੈਂ ਆਪਣੇ ਨਗਰ ਲਈ, ਆਪਣੇ ਵਾਰਡ ਲਈ ਬਿਹਤਰ ਕਰੂੰਗਾ ਜੀ। ਧੰਨਵਾਦ।